ਮੇਰੇ ਪਿੰਡ ਕੋਲ ਮੇਰੇ ਪਪਾ ਦਾ ਨਾਮ ਜੀਵਿੰਦਰ ਸਿੰਘ ਤੇ ਸਾਡਾ ਸਾਡੀ ਗੁਵਾੜੀਆਂ ਨਾਲ ਕਾਫੀ ਦਿਨ ਤੋਂ ਝਗੜਾ ਚੱਲ ਰਿਹਾ ਤਿੰਨ ਚਾਰ ਸਾਲ ਤੋਂ ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਕੱਲ ਪਪਾ ਮੇਰੇ ਡਿਊਟੀ ਤੇ ਜਾਣ ਵਾਸਤੇ ਤਿਆਰ ਹੋ ਰਹੇ ਸੀ ਥਰੀਬ ਕੋਈ 8:10 ਵਜੇ ਦਾ ਟਾਈਮ ਸੀਗਾ ਤੇ ਉਹਨੇ ਜੇ ਨੂੰ ਹਗੀ ਮਗਰ ਦੀ ਪੁੱਲ ਸਾ ਆ ਕੇ ਨਾਲ ਸ਼ਮਸ਼ੇਰ ਸਿੰਘ ਆ ਕੇ ਜਿਹੜਾ ਕਿ ਸਾਡੇ ਸਾਹਮਣੇ ਦੀਵਾਰ ਸਾਡੀ ਦੀਵਾਰ ਨਾਲ ਨਹੀਂ ਸਾਡੇ ਸਾਹਮਣੇ ਗੁਵਾੜੀਆਂ ਦੀਵਾਰ ਨਾਲ ਇੱਕ ਗਮਲਾ ਲੱਗਾ ਹੋਇਆ ਸੀ ਉਹ ਚੁੱਕਣ ਵਾਸਤੇ ਆ ਗਏ ਤੇ ਮੇਰੇ ਪਾਪਾ ਨੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਪਾਪਾ ਨੇ ਕਿਹਾ ਵੀ ਸਾਨੂੰ 11 ਵਜੇ ਡਿਪਟੀ ਸਾਹਮਣੇ ਨੇ ਟਾਈਮ ਦਿੱਤਾ ਆ ਅਸੀਂ ਉੱਥੇ ਜਾ ਕੇ ਫੇਰ ਗੱਲਬਾਤ ਕਰਕੇ ਅੱਗੇ ਫੇਰ ਗੱਲ ਕਰਾਂਗੇ ਤੇ ਉਹਨਾਂ ਨੇ ਸਾਡੀ ਨਾਲ ਗੱਲਬਾਤ ਕਰਕੇ ਜਿਸ ਟਾਈਮ ਤੇ ਪੁਲਿਸ ਚਲੇਗੀ ਤੇ ਭੂਸ਼ਣ ਕੁਮਾਰ ਜਿਹੜਾ CRPF ਚ ਹੈਗਾ ਆ ਉਹਨੇ ਆ ਕੇ ਇਸ ਮੇਰੀ ਵੀਡੀਓ ਬਣਾਉਣੀ ਸ਼ੁਰੂ ਕਰਤੀ ਆ ਤੇ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਮੇਰੇ ਪਾਪਾ ਨੇ ਉਹਨੂੰ ਕਿਹਾ ਵੀ ਤੂੰ ਕਿਹੜੀ ਗੱਲੋਂ ਵੀਡੀਓ ਬਣਾ ਰਿਹਾ ਸਾਡੀ ਤੇ ਇੰਨੇ ਦਿਨ ਨੂੰ ਹੱਥੋਂ ਪਾਈ ਹੋ ਜਾਂਦੇ ਆ ਤੇ ਹੱਥੋਂ ਪਾਈ ਹੋਣ ਚ ਮੇਰਾ ਬ੍ਰਦਰ ਜਾਂਦਾ ਆ ਛੁਡਾਉਣ ਵਾਸਤੇ ਉਹਨਾਂ ਨੂੰ ਤੇ ਇਨੀਦਰ ਨੂੰ ਭੂਸ਼ਣ ਕੁਮਾਰ ਨੇ ਮੇਰੇ ਭਰਾ ਦੇ ਹੱਥ ਤੇ ਕੋਈ ਤਿੱਕੀ ਨਿਕੋਲੀ ਚੀਜ਼ ਮਾਰੀ ਆ ਤੇ ਜਿਹਦੇ ਕਰਕੇ ਉਹਦੀ ਹੱਡੀ ਜਿਹੜੀ ਆ ਉਹ ਫ੍ਰੈਕਚਰ ਹੋ ਗਈ ਆ ਉਹਦੇ ਸੱਟ ਲੱਗ ਗਈ ਆ ਬਹੁਤ ਜ਼ਿਆਦਾ ਤੇ ਇਨੀਦਰ ਨੂੰ ਮੰਮਾ ਉਹਦੀ ਵਾਈਫ ਆਉਂਦੀ ਆ ਕੋਠੇ ਤੋਂ ਤੇ ਆ ਕੇ ਮੰਮੀ ਦੇ ਹੱਥੀ ਪੈ ਜਾਂਦੀ ਆ ਤੇ ਮੰਮੀ ਦਾ ਸੋਨੇ ਦੇ ਟੋਪਸ ਆ ਜਿਹੜੇ ਉਹ ਵੀ ਲਾ ਕੇ ਲੈ ਜਾਂਦੀ ਆ ਤੇ ਨਾਲ ਉਹਦੀ ਵਾਈਫ ਜਿਹੜੀ ਨਾਲ ਭੂਸ਼ਣ ਕੁਮਾਰ ਉਹ ਸਾਡੇ ਸਾਰਿਆਂ ਦੇ ਹੱਥੀ ਪੈਂਦਾ ਆ ਤੇ ਬਸ ਸਾਡੀ ਸਾਨੂੰ ਕਾਰਨ ਕੀ ਹੈ ਝਗੜੇ ਦਾ ਕਾਰਨ ਕੀ ਹੈ ਜੀ ਬਸ ਝਗੜੇ ਦਾ ਕਾਰਨ ਕੋਈ ਵੀ ਨਹੀਂ ਆ ਪਹਿਲਾਂ ਇਹੀ ਸੀਗਾ ਵੀ ਸ਼ੁਰੂ ਹੋਇਆ ਸੀ ਬਗੀਚੀ ਤੋਂ ਸਾਡੀ ਬਗੀਚੀ ਬਣੀ ਸੀ ਇਹਨੇ ਉਹ ਵੀ ਤੜਾ ਦਿੱਤੀ ਉਸ ਤੋਂ ਬਾਅਦ ਗਮਲੇ ਪਏ ਸੀ ਇਹਨੇ ਉਹ ਵੀ ਚੁਕਾਤੇ ਫਿਰ ਸਾਡੇ ਮਕਾਨ ਤੇ ਦੇ ਦਿੱਤੇ ਵੀ ਇਹਨਾਂ ਨੇ ਮਕਾਨ ਬਣਾਇਆ ਹੋਇਆ ਹੈ ਤੇ ਇਹਨਾਂ ਦਾ ਜਿਹੜਾ ਨਕਸ਼ਾ ਚੈੱਕ ਕੀਤਾ ਜਾਵੇ ਤੇ ਇਹਨਾਂ ਕਿ ਬਸ ਇਹਦਾ ਇਹ ਕਹਿਣਾ ਆ ਕਿ ਅਸੀਂ ਮਕਾਨ ਵੇਚ ਕੇ ਇੱਥੋਂ ਚਲ ਜਾਈਏ ਸਾਡਾ ਕੋਰਨਰ ਵਾਲਾ ਮਕਾਨ ਆ ਇਹ ਚਾਹੁੰਦਾ ਆ ਵੀ ਇਹ ਸਾਰਿਆਂ ਨੂੰ ਇਹੀ ਕਹਿੰਦਾ ਵੀ ਇਹਨਾਂ ਨੂੰ ਕੋਈ ਇੱਥੋਂ ਮਕਾਨ ਵੇਚ ਦੋ ਤੇ ਸਾਨੂੰ ਆਪਣਾ ਮਕਾਨ ਦੇ ਦੋ ਅਸੀਂ ਆਪਣਾ ਇੱਕੋ ਇਕੱਠਾ ਮਕਾਨ ਕਰਨਾ ਆ ਹੋਰ ਕੋਈ ਤੰਗੀ ਨਹੀਂ ਐ ਇਸ ਤੋਂ ਲਾਵਾ ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਸਾਡੀ ਮੰਗ ਇਹੀ ਆ ਵੀ ਇਹਨੇ ਸਾਨੂੰ ਜਿੰਨਾ ਤੰਗ ਕੀਤਾ ਆ ਇਹ ਸਾਨੂੰ CRPF CRPF ਚ ਹੋਣ ਦੀਆਂ ਧਮਕੀਆਂ ਲਾਉਂਦਾ ਹਰ ਸ਼ਨੀਵਾਰ ਐਤਵਾਰ ਇੱਥੇ ਆਂਦਾ ਆ ਹੁਣ ਵੀ ਅਚਾਰ ਤਰੀਕ ਦਾ ਇੱਥੇ ਆਇਆ ਇਹਨੂੰ ਅਜ 18-19 ਦਿਨ ਹੋ ਗਿਆ ਇਹਨੂੰ ਮੈਂ ਇਹ ਪੁੱਛਣਾ ਚਾਹੁੰਦੀ ਆਂ ਵੀ ਇਹ ਇੰਨੀ ਛੁੱਟੀ ਇਹਨੂੰ CRPF 'ਚ ਹੋਣ ਦੇ ਬਾਵਜੂਦ ਕਿੱਦਾਂ ਮਿਲ ਜਾਂਦੀ ਆ ਕਿਸ CRPF ਵਾਲੇ ਛੁੱਟੀ ਨੂੰ ਇਸ ਕਰਕੇ ਦਿੰਦੇ ਵੀ ਇਹ ਇੱਥੇ ਆ ਕੇ ਆਪਣੇ ਗਵਾਂਡ ਮਹਲੇ ਨੂੰ ਤੰਗ ਪਰੇਸ਼ਾਨ ਕਰੇ ਦੇ ਆਪਾਂ ਇਹੀ ਚਾਹੁੰਦੇ ਆ ਵੀ ਜਿਹੜਾ ਇਹਦੇ ਉੱਤੇ ਹੈੱਡਕੁਆਰਟਰ ਵਾਲੇ ਵੀ ਆ ਇਹਨੂੰ ਪੁੱਛਣ ਵੀ ਇਹ ਇੱਥੇ ਆ ਕੇ ਇੱਥੇ ਆਣ ਕੇ ਇਨਕੁਆਇਰੀ ਕਰਨ ਜਾਂ ਇਹਨੂੰ ਪੁੱਛਣ ਬੰਲੇ ਚ ਇਨਕੁਆਇਰੀ ਕਰਨ ਵੀ ਸਹੀ ਕੌਣ ਆ ਤੇ ਗਲਤ ਕੌਣ ਆ ਕੌਣ ਇੱਥੇ ਆ ਕੇ ਤੰਗ ਪਰੇਸ਼ਾਨ ਕਰਦਾ ਹੈ ਪੁਲਿਸ ਕੰਪਲੇਟ ਕੀਤੀ ਤੁਸੀਂ ਹਾਂਜੀ ਬਿਲਕੁਲ ਅਸੀਂ ਪੁਲਿਸ ਕੰਪਲੇਂਟ ਵੀ ਕੀਤੀ ਆ ਕੀ ਮੰਗ ਕੀ ਕਰਦੇ ਜੀ ਮੰਗ ਸਾਨੂੰ ਇਹੀ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜਿੰਨਾ ਇਹ ਸਾਨੂੰ ਤੰਗ ਪਰੇਸ਼ਾਨ ਕਰ ਰਿਹਾ ਆ ਉਹਤੇ ਸਾਰੀ ਇਨਕੁਆਇਰੀ ਕੀਤੀ ਜਾਵੇ ਹਾਂਜੀ ਭਾਈ ਜਿਹੜਾ ਝਗੜਾ ਆ ਕੀ ਕਾਰਨ ਕੀ ਝਗੜਾ ਇਹ ਸੀਗਾ ਕਿ ਇੱਕ ਗਮਨੇ ਨੂੰ ਲੈ ਕੇ ਚੱਲਦਾ ਪਏ ਸੀ ਛੇ ਘਟਾ ਸੜਨ ਤੇ ਜੇ ਇਹਦਾ ਇਹ ਟਾਈਮ ਮਿਲਿਆ ਸੀਗਾ ਸੀ ਬੀਐਸਪੀ ਵੱਲੋਂ ਕਿ ਤੁਸੀਂ 11 ਵਜੇ ਨੇੜੇ ਬੜ ਆ ਜਿਓ ਤੇ ਉਸ ਤੋਂ ਪਹਿਲਾਂ ਇਹ ਸਮਸ਼ੇਰ ਸਿੰਘ ਜੀ ਹੁੰਦੇ ਆ ਆਪਾਂ ਪਾਪਾ ਮੇਟੇ ਤਿਆਰ ਹੋਣ ਦੇ ਪੇ ਹੀ ਡਿਊਟੀ ਲਈ ਉਹ ਜਾਣ ਹੀ ਲੱਗੇ ਸੀ ਕਿ ਸਮਸ਼ੇਰ ਸਿੰਘ ਜੀ ਹੁੰਦੇ ਆ ਕਹਿੰਦੇ ਆ ਕਿ ਤੁਸੀਂ ਗਮਨਾ ਚੋਕ ਲਓ ਆਪਾਂ ਉਹਨਾਂ ਨੂੰ ਕਿਹਾ ਕਿ ਸਾਡਾ ਰਾਜਨ ਹੈਗਾ ਆ ਕਿ ਜੋ ਫੈਸਲਾ ਨੂੰ ਡੀਐਸਪੀ ਸਾਹਿਬ ਕਹਿਣਗੇ ਆਪਾਂ ਉਹਦੇ ਅਕੋਰਡਿੰਗ ਚੱਲਾਂਗੇ ਜੋ ਜੇ ਕਹਿਣਗੇ ਚੋਕ ਲਓ ਬਚੋਕ ਲਾਂਗੇ ਠੀਕ ਹੈ ਜੀ ਉਹਨਾਂ ਨਾਲ ਗੱਲ ਕਰਕੇ ਚਲੇ ਗਏ ਪੁਸ਼ਨ ਜੀ ਜੋ ਵੀ ਉਹਨਾਂ ਨੇ ਕਿਹਾ ਠੀਕ ਆ ਚਲੇ ਗਏ ਉਸ ਤੋਂ ਬਾਅਦ ਪੁਸ਼ਨ ਕੁਮਾਰ ਨੇ ਕੈਮਰਾ ਲੈ ਕੇ ਮੇਰੀ ਛੋਟੀ ਭੈਣ ਵੱਡੀ ਭੈਣ ਤੇ ਮੰਮੀ ਦੇ ਮਤਲਬ ਕਿ ਬੜੀ ਵੀਡੀਓ ਬਣਾਣੀ ਸ਼ੁਰੂ ਕਰ ਦਿੱਤੀ ਪਾਪਾ ਨੇ ਰੋਕਣਾ ਚਾਹਿਆ ਤੇ ਇਸੇ ਦੌਰਾਨ ਪੁਸ਼ਨ ਕੁਮਾਰ ਨੇ ਗੱਲ ਕਰਤੀ ਤੇ ਤੇ ਬਸ ਇੱਥੋਂ ਹੀ ਮਤਲਬ ਕਿ ਪੁਸ਼ਨ ਕੁਮਾਰ ਫਿਰ ਹਾਈਪਰ ਹੋ ਕੇ ਹੱਥੋ ਪੈਰ ਦੀ ਪੈ ਕੇ ਸ਼ੁਰੂ ਕਰਦੇ ਪਾਪਾ ਦੀ ਵਰਦੀ ਪਾਉਂਦੇ ਤੇ ਮੈਂ ਛਿੜਾਨ ਗਿਆ ਤੇ ਮੈਨੂੰ ਵੀ ਕਾਫੀ ਸਖੀ ਚੀਜ਼ ਪਤਾ ਨਹੀਂ ਕੀ ਚੀਜ਼ ਮਾਰੀ ਉਹਨੇ ਮੇਰੀ ਉਂਗਲ ਤੇ ਤੇ ਮੇਰੀ ਸਜੀਵ ਨੇ ਇੱਕ ਬਾਤ ਵੀ ਕਾਫੀ ਚੀਜ਼ਾਂ ਲਾਈਆਂ ਉਹਨੇ ਕਿ ਮੈਨੂੰ ਵੀ ਕਾਫੀ ਮਤਲਬ ਕਿ ਸੱਟ ਵੜਾਈ ਆ 55 ਕਿਵੇਂ ਹੁਣ ਇਨਸਾਬ ਮਿਲੇ ਮੈਂ ਮਨਜੀਤ ਕੌਰ ਪਤਨੀ ਜੀਵਿੰਦਰ ਸਿੰਘ ਤੇ ਭੱਦਰਕਾਲੀ ਦੀ ਰਹਿਣ ਵਾਲੀ ਜੀ ਮੈਂ ਕੀ ਘਟਨਾਈ ਜਿਹੜਾ ਝਗੜਾ ਆ ਕੀ ਘਟਨਾਈ ਮੇਰੇ ਹਸਬੰਡਾ ਪੰਜਾਬ ਪੁਲਿਸ ਵਿੱਚ ਨੇ ਤੇ ਉਹ ਆਪਣਾ ਤਿਆਰ ਹੋ ਰਹੇ ਸੀ ਜੁੜੀ ਤੋਂ ਜਾਣ ਵਾਸਤੇ ਤਿਆਰ ਹੋ ਕੇ ਚੱਲੇ ਹੀ ਤੇ ਉਹਨਾਂ ਦੇ ਦੱਕਰੇ ਐ ਸਹੀ ਸ਼ਮਸ਼ੇਰ ਸਿੰਘ ਉਹ ਆ ਗਏ ਸਾਹਮਣੇ ਸਾਡੇ ਗਲੀ ਚ ਖਮਨੇ ਲੱਗੇ ਸੀ ਉਹ ਚੁੱਕਣ ਵਾਸਤੇ ਤੇ ਇਹਨਾਂ ਮੇਰੇ ਹਸਬੰਦ ਨੇ ਇਹਨਾਂ ਨੂੰ ਰੋਕਿਆ ਹੈ ਤੇ ਇਹ ਰੁਕੇ ਨਹੀਂਗੇ ਤੇ ਆਪਣਾ ਇਹ ਹਾਨੂੰ ਡੀਐਸਪੀ ਸਾਹਿਬ ਨੇ ਟਾਈਮ ਦਿੱਤਾ ਹੋਇਆ ਹੈ 11 ਵਜੇ ਦਾ ਵੀ 11 ਵਜੇ ਹੀ ਉੱਥੇ ਪੇਸ਼ ਹੋਣਾ ਹੈ ਤੇ ਇਹਨਾਂ ਨੂੰ ਰੋਕਣ ਦੇ ਬਾਵਜੂਦ ਵੀ ਨਹੀਂ ਇਹ ਰੁਕੇ ਤੇ ਵਿੱਚ ਆਪਣੇ ਮੈਂ ਬ੍ਰਦਰ ਨੂੰ ਵੀ ਬੁਲਾਇਆ ਉਹ ਵੀ ਆਣ ਉਹਨਾਂ ਨੇ ਰੋਕਿਆ ਰੱਖਿਆ ਸਮਝਾਇਆ ਇਹਨਾਂ ਨੂੰ ਤੇ ਉਹ ਐਸੇ ਜਿਹੜੇ ਉਹ ਚਲੇ ਗਏ ਆ ਉਥੋਂ ਤੇ ਇਹ 19 ਦਿਨ ਤੱਕ ਫਿਰ ਉਸ ਤੋਂ ਬਾਅਦ ਪੂਸ਼ਣ ਕਮਾਰ ਜਿਹੜਾ ਇਹ ਆਣ ਕੇ ਤੇ ਸਾਡੇ ਮੇਰੇ ਬੇਟੀਆਂ ਦੀਆਂ ਵੀਡੀਓ ਬਣਾਉਣੇ ਸ਼ੁਰੂ ਕਰ ਦਿੱਤੀਆਂ ਤੇ ਮੇਰੇ ਹਸਬੰਦ ਨੇ ਇਹਨੂੰ ਰੋਕਣਾ ਚਾਹਿਆ ਤੇ ਇਹਨੇ ਉਤੋਂ ਗਾਲ ਕੱਢ ਦਿੱਤੀ ਪੂਸ਼ਣ ਕਮਾਰ ਨੇ ਤੇ ਉਹ ਵੇਂਦੇ ਵੇਂਦੇ ਤੱਕ ਹੱਥੋਂ ਪਾਈ ਹੋ ਗਈ ਸ਼ੁਰੂ ਹੋ ਗਈ ਤੇ ਮੇਰੇ ਬੇਟੇ ਨੇ ਇਹਨਾਂ ਜਾ ਕੇ ਛਡਾਣਾ ਸ਼ੁਰੂ ਕੀਤਾ ਤੇ ਇਹਦੇ ਬਣੀ ਉਹਨਾਂ ਨੇ ਕੀ ਮਾਰ ਦਿੱਤਾ ਤਾਂ ਸਾਰੇ ਇਹਦੇ ਹੱਥ ਤੇ ਬਲੀਡਿੰਗ ਸ਼ੁਰੂ ਹੋ ਗਈ ਪੈਣ ਕਾਰਨ ਇਹ ਵੀ ਮੈਂ ਗਮਲੇ ਰੱਖਿਓ ਸੀ ਆਪਣੇ ਗੇਟ ਦੇ ਅੱਗੇ ਉਹ ਇਹਨੇ ਚਕਵਾਇ ਪਹਿਲਾਂ ਪਹਿਲਾਂ ਬਗੀਚੀ ਬਣਾਈ ਸੀ ਉਹ ਇਹਨੇ ਤੜਵਾਈ ਫਿਰ ਕਮਲੇ ਰੱਖੇ ਉਹ ਵੀ ਇਹਨੇ ਚਕਵਾ ਦਿੱਤੇ ਫਿਰ ਇਹਨੇ ਮੇਰੇ ਮਕਾਨ ਦੇ ਉੱਤੇ ਕੰਪਲੀਟ ਦੇ ਦਿੱਤੀ ਇਹਨੇ ਵੀ ਮਕਾਨ ਇਹਨੇ ਤਿੰਨ ਮੰਜ਼ਲਾ ਬਣਾਇਆ ਹੋਇਆ ਤੇ ਹੁਣ ਉਸ ਤੋਂ ਬਾਅਦ ਇਹਨੇ ਫਿਰ ਡੀਐਸਪੀ ਦੇ ਫਿਰ ਇਹਨੇ ਦਰਖਾਸਤ ਦੇ ਕੇ ਤੇ ਹੁਣ ਇਹਨੇ ਆ ਵਾਰਦਾਤ ਕਰ ਦਿੱਤੀ ਹਾਂਜੀ ਹਾਂਜੀ ਇਹ ਕਹਿੰਦਾ ਵੀ ਮੈਂ ਆਪਣਾ ਮਕਾਨ ਤੁਸੀਂ ਵੇਚ ਦੋ ਤੇ ਮੈਂ ਖਰੀਦਾਂਗਾ ਮੈਂ ਇੱਥੇ ਮਕਾਨ ਛੱਡ ਕੇ ਤੁਸੀਂ ਚਲੇ ਜਾਓ ਤੁਸੀਂ ਕੀ ਮਕਾਨ ਕੀ ਕਰਦੇ ਅਹੀਂ ਉਹਨ ਆਪਣਾ ਇਹ ਕਹਿੰਦੇ ਵੀ ਸਾਨੂੰ ਨੰਦੇ ਨੇ ਪੂਰਾ ਨਿਆਂ ਦਿੱਤਾ ਜਾਵੇ ਇਹਦੇ ਮੈਕਮੇ ਨੂੰ ਵੀ ਪਤਾ ਲੱਗੇ ਵੀ ਇਹ ਕੀ ਕਰਦਾ ਇਹ ਦੂਜੇ ਦਿਨ ਛੁੱਟੀ ਲੈ ਕੇ ਘਰ ਆਇਆ ਰਹਿੰਦਾ ਤੇ ਇਹ ਮੇਰੇ ਹਸਬੰਡ ਦੀ ਇਹਨਾਂ ਦੀ ਵਰਦੀ ਵੀ ਪਾੜ ਦਿੱਤੀ ਹੈ ਉਹਦੇ ਬਟਨ-ਬੁਟਨ ਸਾਰੇ ਤੋੜ ਦਿੱਤੇ ਮੇਰਾ ਟੋਪਸ ਉਹ ਵੀ ਇਹਨੇ ਦੀ ਉਸਨ ਕਮਾਰਦੀ ਵਾਈਫ ਨੇ ਉਹ ਖਿੱਚ ਕੇ ਲੈ ਗਈ ਜਦੋਂ ਮੇਰੇ ਹੱਥੀ ਪਈ ਹੈ ਤੇ ਖਿੱਚ ਕੇ ਲੈ ਗਈ ਨਾਲ ਹੀ ਮੈਂ ਅਹੀਂ ਇਹਨਾਂ ਤੋਂ ਬਹੁਤ ਦੁਖੀਆਂ 4-5 ਸਾਲ ਹੋ ਗਏ ਸਾਨੂੰ ਇਹਨਾਂ ਨੇ ਬਹੁਤ ਦੁਖੀ ਕੀਤਾ ਆ ਇਹ ਝਗੜਾ ਹੋਇਆ ਜੀ ਕੱਲ੍ਹ ਮਿਤੀ 21 1 2025 ਨੂੰ ਊਸ਼ਣ ਕੁਮਾਰ son of ਸਰਦਾਰੀ لال ਗਲੀ ਨੰਬਰ 3 ਉਹਦੇ ਗਵੰਡੀ ਐਸਐਸਆਈ ਜਵਿੰਦਰ ਸਿੰਘ ਜੋ ਮੇਰੇ ਖਿਆਲ ਪੀਸੀਆਰ ਜਾਂ ਟ੍ਰੈਫਿਕ ਤੇ ਤਨਾਤ ਨੇ ਉਹਨਾਂ ਦਾ ਆਪਸ ਚ ਕੋਈ ਜ਼ਮੀਨ ਨੂੰ ਕੋਈ ਲੈ ਕੇ ਨਾ ਮਕਾਨ ਨੂੰ ਲੈ ਕੇ ਇੱਕ ਮਕਾਨ ਖਰੀਦਣ ਨੂੰ ਲੈ ਕੇ ਝਗੜਾ ਸੀਗਾ ਉਹ ਊਸ਼ਣ ਕੁਮਾਰ ਨੇ ਖਰੀਦ ਲਿਆ ਸੀਗਾ ਉਹਦੀ ਵਜ੍ਹਾ ਕਰਕੇ ਇਹ ਆਪਸ ਚ ਲੜਦੇ ਸੀਗੇ ਤੇ ਕੱਲ ਇਹਨਾਂ ਦੋਵਾਂ ਦੀ ਜਿਹੜੀ ਉਹ ਲੜਾਈ ਹੋਈ ਆ ਸੱਟਾਂ ਲੱਗੀਆਂ ਦੋਨ ਡਾਕਟ ਕੱਟ ਕੇ ਦਿੱਤੇ ਆ ਤੇ ਜੋ ਰਿਜ਼ਲਟ ਆਉਣ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਸਰ ਇੱਕ ਜਮਲੇ ਦਾ ਕਹਿੰਦੇ ਵੀ ਆ ਕਿ ਜਮਲਾ ਚਿੱਪੋ ਜਿਹੜੀ ਗਮਲਾ ਜਿਹੜਾ ਵਾ ਜੇ ਕੋਈ ਰਸਤਾ ਰੋਕੂਗਾ ਕੋਈ ਚੀਜ਼ ਰਕਾਵਟ ਬਣੂਗੀ ਨਿਵਾਰਸ ਤਾਂ ਉਹਨੂੰ 25 ਪੁਲਸ ਐਕਟ ਦੀ ਕਬਜ਼ੇ ਵਿੱਚ ਲਿਆ ਦੇ ਸਾਡੇ ਵਿੱਚੋਂ ਕਬਜ਼ੇ ਤੇ ਲਿਆ ਗਏ ਲਿਆ ਗਿਆ ਜੀ 25 ਕੀ ਕਾਰਵਾਈ ਕੀਤੀ ਜਾਂਦੀ ਹੈ ਜੋ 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 ਐਮਐਲਆਰ ਆ ਰਹੀ ਆ ਜੋ ਵੀ ਬਣਦੀ ਇਹਨਾਂ ਦੇ ਬਿਆਨ ਲੈ ਕੇ ਕਾਰਵਾਈ ਅਮਲ ਵਿੱਚ ਲੈਂਦੀ ਜਾ ਰਹੀ ਆ ਅਫਸਰਾਂ ਦੇ ਧਿਆਨ ਚ ਮੰਗਦਾ